Daily news Shri Chamkaur Sahib ਤੇ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ। ਬੀਤੇ ਦਿਨ ਵੀ ਤੁਹਾਨੂੰ ਦਿਖਾਇਆ ਸੀ ਆ ਪਾਣੀ ਦਾ ਵਹਾਅ, ਰਾਤ ਰਾਤ ਦਰਿਆ ਸਤਲੁਜ ਤੇ ਪਾਣੀ ਦਾ ਵਧਣ ਦੇ ਨਾਲ ਇਸ ਬੰਨ੍ਹ ਤੇ ਜੋ ਠੋਕਰ ਦੇ ਨਾਲ ਖੇਤ ਹੜ੍ਹਨ ਲੱਗੇ। ਬੰਨ੍ਹ ਦੇ ਨੇੜੇ ਪਾਣੀ ਪਹੁੰਚਣ ਦੇ ਨਾਲ ਕੱਲ੍ਹ ਤੋਂ ਰਾਤੋਂ ਰਾਤ ਪਾਣੀ ਵਧਣ ਦੇ ਨਾਲ ਹੁਣ ਪ੍ਰਸ਼ਾਸਨ ਹਰਕਤ 'ਚ ਆਇਆ ਹੋਇਆ, ਸਮੂਹ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਤੇ ਨਾਲ ਹੀ ਠੋਕਰ ਦੇ ਵਿੱਚ ਉਸੇ ਦਰਖਤਾਂ ਨੂੰ ਵੱਢ ਕੇ ਲਗਾਇਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਤੇ ਇਲਾਕਾ ਵਾਸੀ ਇਸ ਥਾਂ ਤੇ ਇਕੱਠੇ ਹੋਏ ਹੋਏ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਚਮਕੌਰ ਸਾਹਿਬ ਦਰਿਆ ਸਤਲੁਜ ਦੇ ਬੰਨ੍ਹ ਤੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ, ਪ੍ਰਸ਼ਾਸਨ ਤੇ ਦਰਖਤਾਂ ਨੂੰ ਵੱਢ ਕੇ ਵਿੱਚ ਪਾਇਆ ਜਾ ਰਿਹਾ ਹੈ। ਦਰਖਤ ਪਪੂਲਰਾਂ ਨੂੰ ਵੱਢ ਕੇ ਉਹਦੇ ਵਿੱਚ ਸੁੱਟੇ ਜਾ ਰਹੇ ਨੇ ਤਾਂ ਜੋ ਇੱਥੇ ਖੇਤ ਦੀ ਇਹ ਢਿੰਗ ਨਾ ਡਿੱਗੇ। ਤੇ ਬੰਨ੍ਹ ਬਿਲਕੁਲ ਕਿਨਾਰੇ ਪਹੁੰਚਿਆ ਹੋਇਆ ਪਾਣੀ, ਭਾਵੇਂ ਕਿ ਦਰਿਆ ਪੂਰਾ ਵਗ ਰਿਹਾ, ਪਾਣੀ ਵਧਣ ਨਾਲ ਇੱਥੇ ਗੋਲ ਘੱਗ ਪੈਣ ਦੇ ਨਾਲ ਇੱਥੇ ਮਿੱਟੀ ਹੜ੍ਹ ਰਹੀ ਹੈ। ਲਾਈਵ ਤਸਵੀਰਾਂ Daily news ਸ਼੍ਰੀ Chamkaur Sahib. ਤਾਰਾਂ ਵੀ ਪਾਈਆਂ ਜਾ ਰਹੀਆਂ ਨਾਲ ਦੀ ਨਾਲ ਵੀ ਦਰਖਤ ਹੜ੍ਹ ਨਾ ਸਕਣ, ਵੱਢ ਕੇ ਵਿੱਚ ਸੁੱਟ ਰਹੇ ਨੇ ਤੇ ਨਾਲ ਦੀ ਨਾਲ ਤਾਰਾਂ ਨਾਲ ਬੰਨਿਆ ਵੀ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦਰਿਆ ਸਤਲੁਜ ਬੰਨ ਦਾਉਦਪੁਰ ਬੰਨ ਤੇ ਖੜੇ ਆ। ਇੱਥੇ ਪਾਣੀ ਦੀ ਢਾਲ ਲੱਗਣ ਦੇ ਨਾਲ ਇਸ ਖੇਤ ਦੀ ਜੋ ਮਿੱਟੀ ਖਰ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਲਾਕੇ ਵਾਸੀ ਤੇ ਇਕੱਠੇ ਹੋਏ ਹੋਏ ਨੇ ਜੋ ਮੌਕੇ ਦੀ ਨੌਜਵਾਨ ਸੇਵਾ ਵੀ ਕਰ ਰਹੇ ਨੇ। ਤਸਵੀਰਾਂ ਡੇਲੀ ਨਿਊਜ਼ ਸ਼੍ਰੀ ਚਮਕੌਰ ਸਾਹਿਬ ਤੋਂ।
ਬਾਹਰ ਉਹਦੀ ਜੋੜ ਬੱਚਾ ਜਾਣੀ ਆ। ਮੈਂ ਕਹਿੰਦਾ ਕਹਿੰਦਾ ਜਨਾਲਾ ਆਪਣਾ ਹੋ ਗਿਆ, ਡੇਰਾ ਬਾਬਾ ਨਾਨਕ ਉਹ ਕਹੀ ਜਾਂਦੇ ਆ। ਇਹਨੇ ਖੜਾ ਕਿੱਥੇ ਸੀ ਜ਼ਿਆਦਾ ਨੀਵੇਂ ਬਹੁਤ ਆ ਗਏ ਸ਼ਹਿਰ ਸਾਰੇ ਆਪਣੇ ਨਾਲੋਂ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਨੀਵੇਂ। ਆਪਣਾ ਏਰੀਆ ਦਾ ਉੱਚਾ ਹੈ ਤੇ ਪਾਣੀ।
ਉਹ ਦਰਖਤਾਂ ਦੇ ਵਿੱਚ ਥੱਲੇ ਫਸ ਗਿਆ, ਉਹਨੇ ਕਿੱਥੇ ਹੋਣਾ।
ਪਰਲੇ ਲੈ ਗਿਆ।